ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ 10.1 ਤੇ ਇਹਦੇ ਬੱਚਿਓ ਅਗਲੇ ਦੋ ਅਤੇ ਅਖੀਰਲੇ ਸਵਾਲ ਇਸ ਅਭਿਆਸ ਦੇ 10.1 ਦੇ ਤਿੰਨ, ਤੀਜਾ ਤੇ ਚੌਥਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਜਿਹੜੀ ਵਿਧੀ ਦੱਸੀ ਜਾਏਗੀ, ਜਿਵੇਂ ਜਿਵੇਂ ਸਮਝਾਇਆ ਜਾਏਗਾ, ਵੀਡੀਓ ਨੂੰ ਪੌਜ਼ ਕਰ ਕਰਕੇ ਤੁਸੀਂ ਉਹਦਾ ਅਭਿਆਸ ਕਰਨਾ ਹੈ। ਪ੍ਰਕਾਰ, ਫੁੱਟਾ, ਪੈਨਸਿਲ, ਰਬੜ, ਗੱਤਾ ਤੇ ਪੇਪਰ ਜਾਂ ਇੱਕ ਰਜਿਸਟਰ ਲੈ ਲਵੋ ਤੇ ਨਾਲ ਦੇ ਨਾਲ ਜਿਵੇਂ ਦੱਸਿਆ ਜਾਏਗਾ ਤੁਸੀਂ ਇਹ ਸਵਾਲਾਂ ਨੂੰ, ਤੀਜੇ ਸਵਾਲ ਨੂੰ ਕਰਨਾ ਹੈ। ਚੌਥਾ ਸਵਾਲ ਜਿਹੜਾ ਬਹੁ ਵਿਕਲਪੀ ਸਵਾਲ ਹੈਗਾ, ਸੋ ਉੱਥੇ ਕੋਈ ਗੱਲ ਨਹੀਂ। ਸੋ ਆਓ ਸ਼ੁਰੂ ਕਰਦੇ ਹਾਂ। ਤੇ ਬੱਚਿਓ, ਇਸੇ ਚੈਨਲ ਤੇ ਤੁਹਾਡੀਆਂ ਕੰਮ ਦੀਆਂ ਮੈਂ ਕਹਾਂਗਾ ਤਿੰਨ ਪਲੇਲਿਸਟਾਂ ਹੋ ਰਹੀਆਂ ਨੇ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਇੱਕ ਤੁਹਾਨੂੰ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਦੀ ਸਾਰੀ ਸੋਲਵ ਕਰਕੇ ਪਾ ਦਿੱਤੀ ਗਈ ਹੈ। ਤੇ ਦੂਜੀ ਪਲੇਲਿਸਟ ਇੱਕ ਹੋਰ ਸ਼ੁਰੂ ਕੀਤੀ ਹੈ ਸੱਤਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਤੁਹਾਡੇ ਹੋ ਗਏ ਨੇ। ਸੋ ਤੁਸੀਂ ਉਹਨੂੰ ਵੀ ਖੋਲ੍ਹ ਕੇ ਦੇਖੋ। ਤੇ ਇੱਕ ਬੱਚੇ ਬੜੀ ਕੰਮ ਦੀ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਨਾਲ ਤੁਹਾਡੀ ਜਨਰਲ ਨੌਲੇਜ ਇੰਪਰੂਵ ਹੋਏਗੀ। ਉਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓਜ਼ ਵੀ ਦੇਖੋ। ਔਰ ਦੇਖੀਏ ਬੱਚਿਓ, ਨਾ ਤੀਜਾ ਸਵਾਲ ਜਿਹੜਾ ਹੈ ਬੜਾ ਮਹੱਤਵਪੂਰਨ ਹੈ ਤੇ ਜਿਹੜੇ ਅਸੀਂ ਸਵਾਲ ਪਹਿਲਾ ਔਰ ਦੂਜਾ ਕੀਤਾ ਹੈ, ਇਹ ਉਹਦਾ ਹੀ ਵਿਸਤਾਰ ਹੈਗਾ, ਠੀਕ ਹੈ। ਸੋ ਸਵਾਲ ਹੈ, ਕਹਿੰਦੇ ਮੰਨ ਲਓ L ਇੱਕ ਰੇਖਾ ਹੈ, ਸੋ ਇੱਕ ਰੇਖਾ ਹੈਗੀ ਹੈ L ਵਾਲੀ ਅਸੀਂ ਲੈ ਲਈ ਹੈ, ਅਤੇ P ਇੱਕ ਬਿੰਦੂ ਹੈ ਜੋ L ਉੱਪਰ ਸਥਿਤ ਨਹੀਂ ਹੈ। ਜੇ L ਦੇ ਉੱਪਰ ਸਥਿਤ ਨਹੀਂ ਹੈਗਾ ਤੇ ਉਹ ਇਹਦਾ ਮਤਲਬ ਰੇਖਾ ਤੋਂ ਪਰੇ ਹੈਗਾ, ਰੇਖਾ ਤੋਂ ਬਾਹਰ ਹੈਗਾ। ਸੋ ਅਸੀਂ ਰੇਖਾ ਤੋਂ ਬਾਹਰ ਬੱਚੇ ਬਿੰਦੂ P ਲੈ ਲਿਆ, ਇੱਥੇ ਬਿੰਦੂ ਪਾ ਲਿਆ, ਇੱਥੇ P ਪਾ ਲਿਆ, ਠੀਕ ਹੈ। ਕਹਿੰਦੇ P ਤੋਂ ਹੋ ਕੇ L ਦੇ ਸਮਾਂਤਰ ਇੱਕ ਰੇਖਾ M ਖਿੱਚੋ। ਹੁਣ ਅਸੀਂ P ਦੇ ਸਮਾਂਤਰ ਰੇਖਾ ਖਿੱਚਾਂਗੇ। ਉਹ ਰੇਖਾ ਸਮਾਂਤਰ ਕਿੱਦਾਂ ਖਿੱਚੀ ਦੀ ਅਸੀਂ ਪਹਿਲੇ ਸਵਾਲ ਵਿੱਚ ਸਿੱਖ ਚੁੱਕੇ ਹਾਂ, ਠੀਕ ਹੈ। ਹੁਣ P ਨੂੰ L ਤੇ ਕਿਸੇ ਬਿੰਦੂ Q ਨਾਲ ਜੋੜੋ। ਸੋ ਇੱਥੇ ਅਸੀਂ L ਤੇ ਕੋਈ ਬਿੰਦੂ Q ਲਵਾਂਗੇ ਤੇ P ਨੂੰ ਇਹਦੇ ਨਾਲ ਜੋੜਾਂਗੇ। ਫਿਰ M ਉੱਪਰ ਕੋਈ ਹੋਰ ਬਿੰਦੂ R ਚੁਣੋ ਤੇ ਅਸੀਂ ਬੱਚਿਓ ਜਿਹੜੀ M ਜਿਹੜੀ ਰੇਖਾ ਬਣੇਗੀ ਇੱਥੇ ਇੱਕ ਅਸੀਂ ਬਿੰਦੂ R ਚੁਣਾਂਗੇ ਤੇ ਕਹਿੰਦੇ R ਤੋਂ ਹੋ ਕੇ PQ ਦੇ ਸਮਾਂਤਰ ਇੱਕ ਰੇਖਾ ਖਿੱਚੋ। ਸੋ ਅਸੀਂ R ਤੋਂ PQ ਦੇ ਸਮਾਂਤਰ ਰੇਖਾ ਖਿੱਚਾਂਗੇ। ਫਿਰ ਮੰਨ ਲਓ ਇਹ ਰੇਖਾ L ਦੇ ਬਿੰਦੂ S ਉੱਤੇ ਮਿਲਦੀ ਹੈ, ਇੱਥੇ ਆ ਕੇ S ਤੇ ਮਿਲਦੀ ਹੈ। ਕਹਿੰਦੇ ਸਮਾਂਤਰ ਰੇਖਾਵਾਂ ਦੇ ਇਹਨਾਂ ਦੋਹਾਂ ਸਮੂਹਾਂ ਤੋਂ ਕਿਹੜੀ ਆਕ੍ਰਿਤੀ ਬਣਦੀ ਹੈ? ਸੋ ਬੜਾ ਰੋਚਕ ਸਵਾਲ ਹੈ ਬੱਚਿਓ, ਆ ਦੇਖੀਏ। ਸੋ ਪੜਾਅ ਪਹਿਲਾ, ਫੁੱਟੇ ਦੀ ਮਦਦ ਨਾਲ ਇੱਕ ਰੇਖਾ L ਖਿੱਚੋ ਅਤੇ ਇਸ ਦੇ ਬਾਹਰ ਕੋਈ ਬਿੰਦੂ P ਲਵੋ। ਬੜਾ ਸੌਖਾ ਹੈ, ਅਸੀਂ ਪਹਿਲੇ ਵੀ ਕਰ ਚੁੱਕੇ ਹਾਂ, ਤਾਂ ਲੈ ਲਿਆ।
ਪੜਾਅ ਦੂਜਾ, ਸਵਾਲ ਇੱਕ ਵਿੱਚ ਦੱਸੀ ਵਿਧੀ ਮੁਤਾਬਕ। ਇਹ ਮੈਂ ਤੁਹਾਡੇ ਲਈ ਇੱਥੇ ਲਿਖਿਆ ਵੀਡੀਓ 'ਚ, ਇੱਦਾਂ ਪੇਪਰਾਂ 'ਚ ਨਹੀਂ ਲਿਖਣਾ। ਪੇਪਰ ਵਿੱਚ, ਇਮਤਿਹਾਨ ਵਿੱਚ ਤੁਹਾਨੂੰ ਵਿਧੀ ਕਰਕੇ ਦੱਸਣੀ ਪੈਣੀ ਹੈ, ਪਰ ਕਿਉਂਕਿ ਇਹ ਵਿਧੀ ਮੈਂ ਸਵਾਲ ਇੱਕ ਵਿੱਚ ਤੁਹਾਨੂੰ ਸਮਝਾ ਚੁੱਕਾ, ਇਸ ਕਰਕੇ ਮੈਂ ਇੱਥੇ ਨਹੀਂ ਦੁਹਰਾ ਰਿਹਾ, ਨਹੀਂ ਤੇ ਵੀਡੀਓ ਬੇਲੋੜਾ ਲੰਬਾ ਹੋ ਜਾਏਗਾ। ਉਹ ਵਿਧੀ ਤੁਸੀਂ ਇੱਕ ਸਵਾਲ ਵਿੱਚ ਸਿੱਖ ਚੁੱਕੇ ਹੋ ਤੇ ਇਸ ਕਰਕੇ ਮੈਂ ਇਸ਼ਾਰਾ ਕਰ ਦਿੱਤਾ ਬਰੈਕਟ ਪਾ ਕੇ। ਸਵਾਲ ਇੱਕ ਵਿੱਚ ਦੱਸੀ ਵਿਧੀ ਮੁਤਾਬਕ ਰੇਖਾ L ਦੇ ਸਮਾਂਤਰ ਬਿੰਦੂ P ਤੋਂ ਹੋ ਕੇ ਰੇਖਾ M ਖਿੱਚੋ। ਸੋ P ਬਿੰਦੂ ਹੈ, ਇਹਦੇ ਵਿੱਚ ਹੋ ਕੇ ਰੇਖਾ M L, ਰੇਖਾ L ਦੇ ਸਮਾਂਤਰ ਮੈਂ ਖਿੱਚ ਲਈ। ਇਹ ਬੱਚੇ ਅਸੀਂ ਕਰ ਚੁੱਕੇ ਹਾਂ, ਕਿੱਦਾਂ ਇੱਥੋਂ ਦੀ ਇੱਕ ਇੱਦਾਂ ਖਿੱਚਿਆ, ਫਿਰ ਉਹਨੂੰ ਇਹ ਚਾਪ ਲਾਈ, ਫਿਰ ਚਾਪ ਨੂੰ ਨਾਪਿਆ, ਫਿਰ ਇੱਕ ਚਾਪ ਇੱਥੇ ਪਾਈ, ਫਿਰ ਉਹਨੂੰ ਨਾਪਿਆ ਤੇ ਅਸੀਂ ਖਿੱਚ ਦਿੱਤਾ। ਅਸੀਂ ਕਰ ਚੁੱਕੇ ਹਾਂ, ਠੀਕ ਹੈ ਨਾ? ਸੋ ਇਸ ਕਰਕੇ ਮੈਂ ਇਹਨੂੰ ਦੁਹਰਾ ਨਹੀਂ ਰਿਹਾ। ਹੁਣ ਉਹ ਕਹਿੰਦੇ ਨੇ ਰੇਖਾ L ਤੇ, ਤੁਸੀਂ ਕਹਿੰਦੇ ਰੇਖਾ L ਤੇ ਕੋਈ ਬਿੰਦੂ Q ਲਵੋ ਤੇ ਉਹਨੂੰ P ਨਾਲ ਜੋੜੋ, ਹਨਾ? ਸੋ ਰੇਖਾ L ਤੇ ਕੋਈ ਬਿੰਦੂ Q ਲਵੋ ਅਤੇ ਉਸ ਨੂੰ ਬਿੰਦੂ P ਨਾਲ ਜੋੜੋ। ਲਓ ਜੀ, ਜੋੜ ਦਿੱਤਾ, ਇੱਕ ਇਹ ਕੰਮ ਬਣ ਗਿਆ, ਠੀਕ ਹੈ। ਹੁਣ ਉਹਨਾਂ ਨੇ ਕਿਹਾ ਹੈ ਰੇਖਾ M ਤੇ ਕੋਈ ਬਿੰਦੂ R ਲਵੋ। ਸੋ ਮੈਂ ਰੇਖਾ M ਤੇ ਇੱਕ ਬਿੰਦੂ R ਇਹ ਵਾਲਾ ਲੈ ਲਿਆ। ਹੁਣ ਉਹ ਕਹਿੰਦੇ ਨੇ R ਤੋਂ ਹੋ ਕੇ PQ ਦੇ ਸਮਾਂਤਰ ਰੇਖਾ ਖਿੱਚੋ ਜੋ ਕਿ ਰੇਖਾ L ਦੇ ਬਿੰਦੂ S ਉੱਪਰ ਮਿਲਦੀ ਹੈ। ਕਹਿੰਦੇ ਬਿੰਦੂ R ਤੋਂ ਹੋ ਕੇ PQ ਦੇ ਸਮਾਂਤਰ ਇੱਕ ਰੇਖਾ ਖਿੱਚੋ, ਖਿੱਚ ਦਿੱਤੀ, ਜੋ ਰੇਖਾ L ਦੇ ਬਿੰਦੂ S ਤੇ ਜਾ ਕੇ ਮਿਲਦੀ ਹੈ। ਹੁਣ ਬੱਚੇ ਇਹ ਵੀ ਅਸੀਂ ਕਰ ਚੁੱਕੇ ਹਾਂ। ਹੁਣ ਜਿੱਦਾਂ ਇਹ ਰੇਖਾ ਹੈਗੀ ਹੈ PQ, ਇਹਦੇ ਸਮਾਂਤਰ ਇੱਧਰੋਂ ਦੀ ਖਿੱਚਣੀ ਹੈ। ਸੋ ਇਹਨੂੰ ਕੀ ਕਰਾਂਗੇ? ਇਹਨੂੰ ਵਧਾ ਲਵਾਂਗੇ, ਇਹਨੂੰ ਵਧਾ ਲਵਾਂਗੇ ਤੇ ਇਹ ਮੰਨ ਕੇ ਚੱਲੋ ਜਿੱਦਾਂ R ਬਿੰਦੂ ਹੈ ਤੇ ਇਹਦੇ ਸਮਾਂਤਰ ਰੇਖਾ ਖਿੱਚਣੀ ਹੈ। ਜਿੱਦਾਂ ਇਹਦੇ ਸਮਾਂਤਰ ਅਸੀਂ P ਰਾਹੀਂ ਖਿੱਚੀ ਸੀਗੀ, ਹੁਣ PQ ਦੇ ਸਮਾਂਤਰ R ਤੋਂ ਹੋ ਕੇ ਇਹ ਖਿੱਚ ਦਿੱਤੀ ਹੈ। ਹੁਣ ਤੁਹਾਨੂੰ ਇਹ ਅਸੀਂ ਕਿ ਇਹਦੇ 'ਚ ਜੇ ਐਕਚੁਅਲੀ ਕਰਾਂਗੇ ਤੇ ਕਿੱਦਾਂ ਕਰਾਂਗੇ? ਇਹਨੂੰ ਥੋੜ੍ਹਾ ਵਧਾ ਦੇਵਾਂਗੇ, ਡੋਟਡ ਦਾਣੇਦਾਰ ਬਣਾ ਦੇਵਾਂਗੇ ਜਾਂ ਫਿੱਕੀ ਜਿਹੀ ਲਾਈਨ ਖਿੱਚ ਲਵਾਂਗੇ। ਤੇ ਫਿਰ ਇਸੇ ਤਰ੍ਹਾਂ ਆਪਾਂ ਜਿਹੜਾ ਇਹ R ਤੋਂ ਹੋ ਕੇ ਇਹਦੇ ਸਮਾਂਤਰ ਇੱਦਾਂ ਖਿੱਚ ਦੇਵਾਂਗੇ। ਜੇ ਇਹਦੇ ਵਿੱਚੋਂ ਇੱਦਾਂ ਸਮਝ ਆਉਂਦਾ ਠੀਕ ਹੈ, ਨਹੀਂ ਤੇ ਮੈਂ ਇਹਨੂੰ ਵੀ ਵਿਸਥਾਰ ਦੇ ਨਾਲ ਤੁਹਾਨੂੰ ਸਮਝਾ ਦੇਵਾਂਗਾ, ਪਰ ਤੁਸੀਂ ਜਦੋਂ ਕਰੋਗੇ ਪ੍ਰੈਕਟੀਕਲੀ ਤੇ ਇਹ ਬੜੇ ਆਰਾਮ ਦੇ ਨਾਲ ਹੋ ਜਾਏਗਾ, ਠੀਕ ਹੈ। ਹੁਣ R ਤੋਂ ਹੋ ਕੇ PQ ਦੇ ਸਮਾਂਤਰ ਰੇਖਾ ਖਿੱਚੋ ਜੋ ਕਿ ਰੇਖਾ L ਦੇ ਬਿੰਦੂ S ਉੱਪਰ ਮਿਲਦੀ ਹੈ। S ਉੱਪਰ ਮਿਲ ਗਈ। ਹੁਣ ਕਹਿੰਦੇ ਇਹ ਜਿਹੜੀਆਂ ਇਹ ਤੋਂ ਕਿਹੜੀ ਆਕ੍ਰਿਤੀ ਪ੍ਰਾਪਤ ਹੁੰਦੀ ਹੈ? ਕਹਿੰਦੇ ਸਮਾਂਤਰ ਰੇਖਾਵਾਂ ਦੇ ਇਹਨਾਂ ਦੋਹਾਂ ਸਮੂਹਾਂ ਤੋਂ ਸਾਨੂੰ ਇੱਕ ਸਮਾਂਤਰ ਚਤੁਰਭੁਜ PQSR ਮਿਲਦੀ ਹੈ। PQSR ਮਿਲਦੀ ਹੈ। ਇਹ ਸਮਾਂਤਰ ਚਤੁਰਭੁਜ ਬਣ ਗਿਆ। ਸਮਾਂਤਰ ਚਤੁਰਭੁਜ ਕੀ ਹੁੰਦਾ ਬੱਚਿਓ? ਇਹ ਤੁਸੀਂ 6ਵੀਂ ਜਮਾਤ ਵਿੱਚ ਚੰਗੀ ਤਰ੍ਹਾਂ ਪੜ੍ਹ ਚੁੱਕੇ ਹੋ ਤੇ ਇਹ ਅੱਗੇ ਮੈਂ ਸਮਝਾ ਵੀ ਦਿੱਤਾ ਕਿੱਦਾਂ, ਜਿਸ ਵਿੱਚ ਸਨਮੁਖ ਭੁਜਾਵਾਂ ਦੇ ਦੋਵੇਂ ਜੋੜੇ, ਇੱਕ ਜੋੜਾ ਦੇ ਬੱਚਿਓ ਇਹ ਹੋ ਗਿਆ PR ਤੇ QS, ਸਨਮੁਖ ਭੁਜਾਵਾਂ ਨੇ।
LM ਦੇ ਸਮਾਂਤਰ ਹੈ, ਸੋ PR QS ਦੇ ਸਮਾਂਤਰ ਹੋ ਜਾਏਗੀ। ਤੇ PQ ਅਸੀਂ ਖਿੱਚੀ ਹੈ ਤੇ ਇਹਦੇ ਸਮਾਂਤਰ ਅਸੀਂ RS ਵੀ ਖਿੱਚੀ ਹੈਗੀ ਹੈ। ਸੋ ਇਹ ਸਨਮੁਖ ਭੁਜਾਵਾਂ ਦਾ ਇੱਕ ਜੋੜਾ ਇਹ ਹੋ ਗਿਆ, ਇੱਕ ਸਨਮੁਖ ਭੁਜਾਵਾਂ ਦਾ ਜੋੜਾ ਇਹ ਹੋ ਗਿਆ, ਤੇ ਬੱਚੋ ਦੋਨੋਂ ਸਮਾਂਤਰ ਨੇ। ਸੋ ਜਦੋਂ ਚਤੁਰਭੁਜ ਵਿੱਚ ਦੋਨੋਂ ਸਨਮੁਖ ਭੁਜਾਵਾਂ ਦੇ ਜੋੜੇ ਸਮਾਂਤਰ ਹੋਣ ਤੇ ਚਤੁਰਭੁਜ ਸਮਾਂਤਰ ਚਤੁਰਭੁਜ ਹੁੰਦੀ ਹੈ। ਸੋ ਸਾਨੂੰ ਸਮਾਂਤਰ ਚਤੁਰਭੁਜ PQSR ਮਿਲਦੀ ਹੈ, ਜਿਸ ਵਿੱਚ ਸਨਮੁਖ ਭੁਜਾਵਾਂ ਦੇ ਦੋਵੇਂ ਜੋੜੇ ਸਮਾਂਤਰ ਹਨ। ਭਾਵ PQ ਸਮਾਂਤਰ ਹੈ SR ਦੇ, PQ ਸਮਾਂਤਰ ਹੈ SR ਦੇ ਅਤੇ PR ਸਮਾਂਤਰ ਹੈ QS ਦੇ। ਲਓ ਜੀ, ਸੋ ਇਹ ਸਾਡਾ ਸਵਾਲ ਹੋ ਗਿਆ। ਉਹਨਾਂ ਨੇ ਪੁੱਛਿਆ ਸੀ ਇਦਾਂ ਕਰਕੇ ਕਿਹੜੀ ਆਕ੍ਰਿਤੀ ਪ੍ਰਾਪਤ ਹੁੰਦੀ ਹੈ, ਤੇ ਸਾਨੂੰ ਸਮਾਂਤਰ ਚਤੁਰਭੁਜ ਦੀ ਆਕ੍ਰਿਤੀ ਪ੍ਰਾਪਤ ਹੁੰਦੀ ਹੈ। ਆਓ ਹੁਣ ਅਗਲਾ ਸਵਾਲ ਦੇਖੀਏ, ਚੌਥਾ। ਇਹ ਉਹ ਵਿਕਲਪੀ ਪ੍ਰਸ਼ਨ ਹੈਗਾ। ਸੋ ਚੌਥਾ ਸਵਾਲ ਹੈਗਾ, ਪਹਿਲਾ ਭਾਗ, ਕਹਿੰਦੇ ਕਿਸੇ ਰੇਖਾ ਦੇ ਬਾਹਰੀ ਬਿੰਦੂ ਤੋਂ ਉਸ ਰੇਖਾ ਦੇ ਸਮਾਂਤਰ ਕਿੰਨੀਆਂ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਹਨ? ਤੁਸੀਂ ਸੋਚੋ ਬੱਚਿਓ ਕਿ ਇੱਕ ਬਿੰਦੂ ਹੋਵੇ ਤੇ ਉਹਦੇ ਰਾਹੀਂ ਜਾਂ ਉਹ ਤੋਂ ਹੋ ਕੇ ਕਿਸੇ ਰੇਖਾ ਦੇ ਸਮਾਂਤਰ ਅਸੀਂ ਇੱਕ ਰੇਖਾ ਖਿੱਚਣੀ, ਕਿੰਨੀਆਂ ਖਿੱਚ ਸਕਦੇ ਹਾਂ? ਇੱਕੋ ਹੀ ਖਿੱਚ ਸਕਦੇ ਹਾਂ। ਸੋ ਜਵਾਬ ਹੈਗਾ ਸੀ, ਇੱਕ। ਸਿਰਫ ਤੇ ਸਿਰਫ ਇੱਕੋ ਹੀ ਸਮਾਂਤਰ ਰੇਖਾ ਕਿਸੇ ਦਿੱਤੀ ਰੇਖਾ ਦੇ ਸਮਾਂਤਰ ਖਿੱਚੀ ਜਾ ਸਕਦੀ ਹੈ। ਇਹ ਗੱਲ ਨੂੰ ਚੰਗੀ ਤਰ੍ਹਾਂ ਕੰਠ ਕਰ ਲਓ, ਠੀਕ ਹੈ। ਫਿਰ ਅਗਲੀ ਗੱਲ ਹੈ, ਕਹਿੰਦੇ ਹੇਠ ਲਿਖਿਆਂ ਵਿੱਚੋਂ ਕਿਸ ਦੀ ਵਰਤੋਂ ਕਰਕੇ ਇੱਕ ਰੇਖਾ ਦੇ ਸਮਾਂਤਰ ਰੇਖਾ ਖਿੱਚੀ ਜਾ ਸਕਦੀ ਹੈ? ਕੋਣ ਮਾਪਕ ਨਾਲ ਬੱਚਿਓ ਖਿੱਚ ਸਕਦੇ ਹੋ ਰੇਖਾ? ਨਹੀਂ। ਇਕੱਲੇ ਕੋਣ ਮਾਪਕ ਨਾਲ ਨਹੀਂ ਖਿੱਚ ਸਕਦੇ ਹੋ। ਇਕੱਲੇ ਫੁੱਟੇ ਨਾਲ ਖਿੱਚ ਸਕਦੇ ਹੋ? ਨਹੀਂ, ਪ੍ਰਕਾਰ ਵੀ ਚਾਹੀਦੀ ਹੈ। ਇਕੱਲੀ ਪ੍ਰਕਾਰ ਨਾਲ ਖਿੱਚ ਸਕਦੇ ਹੋ? ਨਹੀਂ, ਫੁੱਟਾ ਵੀ ਚਾਹੀਦਾ। ਸੋ ਸਾਨੂੰ ਫੁੱਟਾ ਅਤੇ ਪ੍ਰਕਾਰ ਦੋਨੋਂ ਚਾਹੀਦੇ ਨੇ, ਫੁੱਟਾ ਵੀ ਚਾਹੀਦਾ, ਪ੍ਰਕਾਰ ਵੀ ਚਾਹੀਦਾ। ਤੇ ਫਿਰ ਅਸੀਂ ਇਹ ਦੋਨੋਂ ਜੰਤਰਾਂ ਦੇ ਨਾਲ, ਪੈਨਸਿਲ ਤਾਂ ਚਾਹੀਦੀ ਹੈ ਜੀ ਖਿੱਚਣ ਲਈ, ਹੈ ਨਾ, ਉਹ ਤੇ ਕਹਿਣ ਦੀ ਲੋੜ ਹੀ ਨਹੀਂ ਹੈਗੀ, ਪਰ ਜਿਹੜੇ ਦੋ ਜੰਤਰ ਚਾਹੀਦੇ ਨੇ ਉਹ ਇੱਕ ਫੁੱਟਾ ਤੇ ਇੱਕ ਪ੍ਰਕਾਰ, ਦੋਵੇਂ ਹੋਣਗੇ ਤੇ ਅਸੀਂ ਸਮਾਂਤਰ ਰੇਖਾਵਾਂ ਜਿਹੜੀਆਂ ਨੇ ਉਹ ਖਿੱਚ ਸਕਦੇ ਹਾਂ। ਸੋ ਇਹ ਜਵਾਬ ਹੈ ਡੀ, ਫੁੱਟਾ ਅਤੇ ਪ੍ਰਕਾਰ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਅਭਿਆਸ ਨੰਬਰ 10.1 ਦੇ ਆਖਰੀ ਦੋ ਸਵਾਲ, ਤੇ ਇਸ ਵੀਡੀਓ ਦੇ ਨਾਲ ਤੁਹਾਡਾ 10.1 ਅਭਿਆਸ ਇੱਥੇ ਸਮਾਪਤ ਹੁੰਦਾ ਹੈ। ਆਉਣ ਵਾਲੀ ਵੀਡੀਓ ਵਿੱਚ ਅਸੀਂ ਅਗਲਾ ਅਭਿਆਸ 10.2 ਸ਼ੁਰੂ ਕਰਾਂਗੇ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।